ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਤਾਂ ਲਗਾਤਾਰ ਇਲਾਕੇ 'ਚ ਵੱਧ ਰਹੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ Bassi Pathana Police ਨੂੰ ਅੱਜ ਵੱਡੀ ਕਾਮਯਾਬੀ ਹਾਸਲ ਹੋਈ, ਜਿੱਥੇ ਕਿ ਉਹਨਾਂ ਵੱਲੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵਿਅਕਤੀ ਲਗਾਤਾਰ ਇਲਾਕੇ ਦੇ ਵਿੱਚ ਬੱਸੀ ਪਠਾਣਾ ਦੇ ਵਿੱਚ ਮੁੱਖ ਤੌਰ ਦੇ ਉੱਤੇ ਜੋ ਹੈ ਲੁੱਟ ਖੋਹ ਦੀਆਂ ਕਈ ਘਟਨਾਵਾਂ ਨੂੰ ਅੰਜਾਮ ਦੇ ਰਹੇ ਸਨ, ਕਈ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਜਿਨ੍ਹਾਂ ਦੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਅੱਜ ਇਹ ਕਾਰਵਾਈ ਕੀਤੀ ਗਈ, ਜਿਸ ਬਾਬਤ ਜਾਣਕਾਰੀ ਦੇਣ ਦੇ ਲਈ ਅੱਜ ਡੀਐਸਪੀ ਵੱਲੋਂ ਜੋ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਇਸ ਬਾਬਤ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਇਸ ਮਾਮਲੇ ਦੇ ਵਿੱਚ ਦੱਸਿਆ ਹੈ ਕਿ ਜਦ ਉਹਨਾਂ ਵੱਲੋਂ ਇਹ ਗ੍ਰਿਫਤਾਰੀ ਕਰਨ ਵਾਸਤੇ ਗਏ ਤਾਂ ਉਸ ਵੇਲੇ ਇਹਨਾਂ ਵਿੱਚੋਂ ਕੁਝ ਨੌਜਵਾਨਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਜਿਸ ਕੋਸ਼ਿਸ਼ ਦੇ ਵਿੱਚ ਇਹਨਾਂ ਦੀਆਂ ਜੋ ਨੇ ਲੱਤ ਵੀ ਅਤੇ ਬਾਹਾਂ ਵੀ ਜੋ ਨੇ ਟੁੱਟ ਗਈਆਂ ਅਤੇ ਜਿਸ ਤੋਂ ਬਾਅਦ ਜੋ ਹੈ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਉਸ ਤੋਂ ਬਾਅਦ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Bassi Pathana Police ਵੱਲੋਂ ਅੱਜ ਇਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
20/8/25 ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਰਿਕਵਰੀ ਏਜੰਟ ਹੈ, ਉਸਨੇ Bassi Pathana Police ਨੂੰ ਸੂਚਨਾ ਦਿੱਤੀ ਸੀ ਕਿ ਉਹ ਇਸ ਏਰੀਆ ਵਿੱਚ, ਫਤਿਹਗੜ੍ਹ ਸਾਹਿਬ ਏਰੀਆ ਵਿੱਚ ਰਿਕਵਰੀ ਦਾ ਕੰਮ ਕਰਦਾ ਹੈ ਤੇ ਉਹ ਕਰੀਬ 82,000 ਰੁਪਏ ਦੀ ਰਿਕਵਰੀ ਕਰਕੇ ਆਪਣੇ ਪਿੱਠੂ ਬੈਗ ਵਿੱਚ ਪਾ ਕੇ ਆਪਣੇ ਮੋਟਰਸਾਈਕਲ ਤੇ ਮੋਰਿੰਡਾ ਨੂੰ ਜਾ ਰਿਹਾ ਸੀ। ਤਾਂ ਰਸਤੇ ਵਿੱਚ ਬੱਸੀ ਪਠਾਣਾ ਵਿਖੇ ਚਾਰ ਨੌਜਵਾਨਾਂ ਨੇ ਮੋਟਰਸਾਈਕਲ ਬਿਨਾਂ ਨੰਬਰੀ ਪਰ ਆ ਕੇ ਉਸ ਪਾਸੋਂ ਲੋਹੇ ਦਾ ਦਾਅ ਦਿਖਾ ਕੇ, ਡਰਾ ਕੇ ਉਸ ਪਾਸੋਂ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਵਿੱਚ 82,000 ਰੁਪਈਆ, ਉਸ ਦਾ ਟੈਬ ਤੇ ਹੋਰ ਕੁਝ ਸਮਾਨ ਸੀ, ਜਿਸ ਪਰ ਉਸ ਦੇ ਬਿਆਨ ਪਰ Bassi Pathana Police ਨੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ Bassi Pathana Police ਨੇ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਕੱਲ੍ਹ ਇਸ ਮੁਕੱਦਮਾ ਵਿੱਚ 5 ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਸਮੇਂ ਉਹਨਾਂ ਪਾਸੋਂ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਬਿਨਾਂ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋ ਗਿਆ। ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਕੀ ਨਾਮ
ਇਸ ਜਿਹੜਾ ਰਿਮਾਂਡ ਦੌਰਾਨ ਉਹਨਾਂ ਪਾਸੋਂ ਪੁਲਿਸ ਨੇ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਲੋਹਾ ਦਾਤ ਅਤੇ ਖੋਹੀ ਹੋਈ ਨਕਦੀ ਵਿੱਚੋਂ 25,000 ਰੁਪਈਆ, ਟੈਬ, ਹੋਰ ਸਮਾਨ ਸਾਰਾ, ਬੈਗ ਵਗੈਰਾ ਬਰਾਮਦ ਕਰ ਲਿਆ ਗਿਆ।
ਕੀ ਕੀ ਨਾਮ ਸੀ ਦੋਸ਼ੀਆਂ ਦੇ? ਕੀ
ਹਾਂਜੀ, ਦੋਸ਼ੀ Bassi Pathana ਦੇ ਰਹਿਣ ਵਾਲੇ ਨੇ। ਦੋਸ਼ੀਆਂ ਦੇ ਨਾਮ ਵਿਜੇ, ਮਨਿੰਦਰ, ਸ਼ਰਨਜੀਤ, ਹਰਦੀਪ ਤੇ ਰਜਨੀਸ਼ ਨੇ।
ਸਾਰੇ ਗ੍ਰਿਫਤਾਰ ਨੇ?
ਹਾਂਜੀ, ਸਾਰੇ ਦੋਸ਼ੀ ਗ੍ਰਿਫਤਾਰ ਨੇ।
ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ?
ਹਾਂਜੀ, ਇਹਨਾਂ ਵਿੱਚੋਂ ਦੋ ਦੋਸ਼ੀਆਂ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਕਿਹੜੇ ਕਿਹੜੇ ਇਲਾਕਿਆਂ 'ਚ ਲੁੱਟ ਖੋਹ ਕਰਦੇ ਸੀ ਪਹਿਲਾਂ, ਪਤਾ ਲੱਗਿਆ?
ਹਾਂਜੀ, ਇਹ ਹੁਣ ਤਫਤੀਸ਼ ਜਾਰੀ ਹੈ। ਜਿਵੇਂ ਵੀ ਤਫਤੀਸ਼ ਹੋਰ ਤੱਥ ਸਾਹਮਣੇ ਆਉਣਗੇ, ਅਸੀਂ ਤੁਹਾਨੂੰ ਦੱਸਾਂਗੇ।
ਪਤਾ ਲੱਗਿਆ ਜੀ ਮੋਟਰਸਾਈਕਲ ਕਿਸ ਨਾਮ ਤੇ ਹੈ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ। ਹਾਂਜੀ, ਇਹ ਕੱਲ੍ਹ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਪਾਰਟੀ ਨੂੰ ਖੋਹੇ ਹੋਏ ਸਮਾਨ ਦੀ ਬਰਾਮਦਗੀ ਕਰਾਉਣ ਲਈ ਇੱਕ ਬੇਆਬਾਦ ਘਰ ਦੀ ਛੱਤ 'ਤੇ ਲੈ ਗਏ ਸੀਗੇ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲ ਮਾਰਤੀ ਸੀ, ਜਿਸ ਕਰਕੇ ਉਹਨਾਂ ਦੇ ਪੈਰਾਂ 'ਤੇ ਸੱਟ ਲੱਗ ਗਈ ਸੀ ਤੇ ਜਿਨ੍ਹਾਂ ਦਾ ਡਾਕਟਰੀ ਇਲਾਜ ਕਰਾਇਆ ਗਿਆ ਜੀ। 20/8/25 ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਰਿਕਵਰੀ ਏਜੰਟ ਹੈ, ਉਸਨੇ Bassi Pathana Police ਨੂੰ ਸੂਚਨਾ ਦਿੱਤੀ ਸੀ ਕਿ ਉਹ ਇਸ ਏਰੀਆ ਵਿੱਚ, ਫਤਿਹਗੜ੍ਹ ਸਾਹਿਬ ਏਰੀਆ ਵਿੱਚ ਰਿਕਵਰੀ ਦਾ ਕੰਮ ਕਰਦਾ ਤੇ ਉਹ ਕਰੀਬ 82,000 ਰੁਪਏ ਦੀ ਰਿਕਵਰੀ ਕਰਕੇ ਆਪਣੇ ਪਿੱਠੂ ਬੈਗ ਵਿੱਚ ਪਾ ਕੇ ਆਪਣੇ ਮੋਟਰਸਾਈਕਲ 'ਤੇ ਮੋਰਿੰਡਾ ਨੂੰ ਜਾ ਰਿਹਾ ਸੀ, ਤਾਂ ਰਸਤੇ ਵਿੱਚ Bassi Pathana ਵਿਖੇ ਚਾਰ ਨੌਜਵਾਨਾਂ ਨੇ ਮੋਟਰਸਾਈਕਲ ਬਿਨਾਂ ਨੰਬਰੀ ਪਰ ਆ ਕੇ ਉਸ ਪਾਸੋਂ ਲੋਹੇ ਦਾ ਦਾਤ ਦਿਖਾ ਕੇ, ਡਰਾ ਕੇ ਉਸ ਪਾਸੋਂ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਵਿੱਚ 82,000 ਰੁਪਈਆ, ਉਸ ਦਾ ਟੈਬ ਤੇ ਹੋਰ ਕੁਝ ਸਮਾਨ ਸੀ, ਜਿਸ ਪਰ ਉਸ ਦੇ ਬਿਆਨ ਪਰ Bassi Pathana Police ਨੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ Bassi Pathana Police ਨੇ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਕੱਲ੍ਹ ਇਸ ਮੁਕੱਦਮਾ ਵਿੱਚ 5 ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਸਮੇਂ ਉਹਨਾਂ ਪਾਸੋਂ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਬਿਨਾਂ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋ ਗਿਆ। ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਕੀ ਨਾਮ?
ਇਸ ਜਿਹੜਾ ਰਿਮਾਂਡ ਦੌਰਾਨ ਉਹਨਾਂ ਪਾਸੋਂ ਪੁਲਿਸ ਨੇ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਲੋਹਾ ਦਾਤ ਅਤੇ ਖੋਹੀ ਹੋਈ ਨਕਦੀ ਵਿੱਚੋਂ 25,000 ਰੁਪਈਆ, ਟੈਬ, ਹੋਰ ਸਮਾਨ ਸਾਰਾ, ਬੈਗ ਵਗੈਰਾ ਬਰਾਮਦ ਕਰ ਲਿਆ ਗਿਆ।
ਕੀ ਨਾਮ ਦੋਸ਼ੀਆਂ ਦੇ ਕੀ ਨਾਮ?
ਕੀ ਕੀ ਨਾਮ ਸੀ?
ਹਾਂਜੀ, ਦੋਸ਼ੀ ਬੱਸੀ ਪਠਾਣਾ ਦੇ ਰਹਿਣ ਵਾਲੇ ਨੇ। ਦੋਸ਼ੀਆਂ ਦੇ ਨਾਮ ਵਿਜੇ, ਮਨਿੰਦਰ, ਸ਼ਰਨਜੀਤ, ਹਰਦੀਪ ਤੇ ਰਜਨੀਸ਼ ਨੇ।
ਸਾਰੇ ਗ੍ਰਿਫਤਾਰ ਨੇ?
ਹਾਂਜੀ, ਸਾਰੇ ਦੋਸ਼ੀ ਗ੍ਰਿਫਤਾਰ।
ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ?
ਹਾਂਜੀ, ਇਹਨਾਂ ਵਿੱਚੋਂ ਦੋ ਦੋਸ਼ੀਆਂ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਕਿਹੜੇ ਕਿਹੜੇ ਇਲਾਕਿਆਂ 'ਚ ਲੁੱਟ ਖੋਹ ਕਰਦੇ ਸੀ ਪਹਿਲਾਂ, ਪਤਾ ਲੱਗਿਆ?
ਹਾਂਜੀ, ਇਹ ਹੁਣ ਤਫਤੀਸ਼ ਜਾਰੀ ਹੈ। ਜਿਵੇਂ ਵੀ ਤਫਤੀਸ਼ ਹੋਰ ਤੱਥ ਸਾਹਮਣੇ ਆਉਣਗੇ, ਅਸੀਂ ਤੁਹਾਨੂੰ ਦੱਸਾਂਗੇ।
ਪਤਾ ਲੱਗਿਆ ਜੀ ਮੋਟਰਸਾਈਕਲ ਕਿਸ ਨਾਮ ਤੇ ਹੈ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ। ਹਾਂਜੀ, ਇਹ ਕੱਲ੍ਹ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਪਾਰਟੀ ਨੂੰ ਖੋਏ ਹੋਏ ਸਮਾਨ ਦੀ ਬਰਾਮਦਗੀ ਕਰਾਉਣ ਲਈ ਇੱਕ ਬੇਆਬਾਦ ਘਰ ਦੀ ਛੱਤ 'ਤੇ ਲੈ ਗਏ ਸੀਗੇ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲ ਮਾਰਤੀ ਸੀ, ਜਿਸ ਕਰਕੇ ਉਹਨਾਂ ਦੇ ਪੈਰਾਂ 'ਤੇ ਸੱਟ ਲੱਗ ਗਈ ਸੀ ਤੇ ਜਿਨ੍ਹਾਂ ਦਾ ਡਾਕਟਰੀ ਇਲਾਜ ਕਰਾਇਆ ਗਿਆ ਜੀ। 20/8/25 ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਰਿਕਵਰੀ ਏਜੰਟ ਹੈ, ਉਸਨੇ Bassi Pathana Police ਨੂੰ ਸੂਚਨਾ ਦਿੱਤੀ ਸੀ ਕਿ ਉਹ ਇਸ ਏਰੀਆ ਵਿੱਚ, ਫਤਿਹਗੜ੍ਹ ਸਾਹਿਬ ਏਰੀਆ ਵਿੱਚ ਰਿਕਵਰੀ ਦਾ ਕੰਮ ਕਰਦਾ ਤੇ ਉਹ ਕਰੀਬ 82,000 ਰੁਪਏ ਦੀ ਰਿਕਵਰੀ ਕਰਕੇ ਆਪਣੇ ਪਿੱਠੂ ਬੈਗ ਵਿੱਚ ਪਾ ਕੇ ਆਪਣੇ ਮੋਟਰਸਾਈਕਲ 'ਤੇ ਮੋਰਿੰਡਾ ਨੂੰ ਜਾ ਰਿਹਾ ਸੀ, ਤਾਂ ਰਸਤੇ ਵਿੱਚ ਬੱਸੀ ਪਠਾਣਾ ਵਿਖੇ ਚਾਰ ਨੌਜਵਾਨਾਂ ਨੇ ਮੋਟਰਸਾਈਕਲ ਬਿਨਾਂ ਨੰਬਰੀ ਪਰ ਆ ਕੇ ਉਸ ਪਾਸੋਂ ਲੋਹੇ ਦਾ ਦਾਤ ਦਿਖਾ ਕੇ, ਡਰਾ ਕੇ ਉਸ ਪਾਸੋਂ ਉਸ ਦਾ ਪਿੱਠੂ ਬੈਗ ਖੋਲ੍ਹਿਆ, ਜਿਸ ਵਿੱਚ 82,000 ਰੁਪਈਆ, ਉਸ ਦਾ ਟੈਬ ਤੇ ਹੋਰ ਕੁਝ ਸਮਾਨ ਸੀ, ਜਿਸ ਪਰ ਉਸ ਦੇ ਬਿਆਨ ਪਰ Bassi Pathana Police ਨੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ Bassi Pathana Police ਨੇ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਕੱਲ੍ਹ ਇਸ ਮੁਕੱਦਮਾ ਵਿੱਚ 5 ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਸਮੇਂ ਉਹਨਾਂ ਪਾਸੋਂ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਬਿਨਾਂ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋ ਗਿਆ। ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਕੀ ਨਾਮ
ਇਸ ਜਿਹੜਾ ਰਿਮਾਂਡ ਦੌਰਾਨ ਉਹਨਾਂ ਪਾਸੋਂ ਪੁਲਿਸ ਨੇ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਲੋਹਾ ਦਾਤ ਅਤੇ ਖੋਹੀ ਹੋਈ ਨਕਦੀ ਵਿੱਚੋਂ 25,000 ਰੁਪਈਆ, ਟੈਬ, ਹੋਰ ਸਮਾਨ ਸਾਰਾ, ਬੈਗ ਵਗੈਰਾ ਬਰਾਮਦ ਕਰ ਲਿਆ ਗਿਆ।
ਕੀ ਨਾਮ ਦੋਸ਼ੀਆਂ ਦੇ ਕੀ ਨਾਮ?
ਕੀ ਕੀ ਨਾਮ ਸੀ?
ਹਾਂਜੀ, ਦੋਸ਼ੀ ਬੱਸੀ ਪਠਾਣਾ ਦੇ ਰਹਿਣ ਵਾਲੇ ਨੇ। ਦੋਸ਼ੀਆਂ ਦੇ ਨਾਮ ਵਿਜੇ, ਮਨਿੰਦਰ, ਸ਼ਰਨਜੀਤ, ਹਰਦੀਪ ਤੇ ਰਜਨੀਸ਼ ਨੇ।
ਸਾਰੇ ਗ੍ਰਿਫਤਾਰ ਨੇ?
ਹਾਂਜੀ, ਸਾਰੇ ਦੋਸ਼ੀ ਗ੍ਰਿਫਤਾਰ।
ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ?
ਹਾਂਜੀ, ਇਹਨਾਂ ਵਿੱਚੋਂ ਦੋ ਦੋਸ਼ੀਆਂ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਕਿਹੜੇ ਕਿਹੜੇ ਇਲਾਕਿਆਂ 'ਚ ਲੁੱਟ ਖੋਹ ਕਰਦੇ ਸੀ ਪਹਿਲਾਂ, ਪਤਾ ਲੱਗਿਆ?
ਹਾਂਜੀ, ਇਹ ਹੁਣ ਤਫਤੀਸ਼ ਜਾਰੀ ਹੈ। ਜਿਵੇਂ ਵੀ ਤਫਤੀਸ਼ ਹੋਰ ਤੱਥ ਸਾਹਮਣੇ ਆਉਣਗੇ, ਅਸੀਂ ਤੁਹਾਨੂੰ ਦੱਸਾਂਗੇ।
ਪਤਾ ਲੱਗਿਆ ਜੀ ਮੋਟਰਸਾਈਕਲ ਕਿਸ ਨਾਮ ਤੇ ਹੈ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ। ਹਾਂਜੀ, ਇਹ ਕੱਲ੍ਹ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਪਾਰਟੀ ਨੂੰ ਖੋਏ ਹੋਏ ਸਮਾਨ ਦੀ ਬਰਾਮਦਗੀ ਕਰਾਉਣ ਲਈ ਇੱਕ ਬੇਆਬਾਦ ਘਰ ਦੀ ਛੱਤ 'ਤੇ ਲੈ ਗਏ ਸੀਗੇ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲ ਮਾਰਤੀ ਸੀ, ਜਿਸ ਕਰਕੇ ਉਹਨਾਂ ਦੇ ਪੈਰਾਂ 'ਤੇ ਸੱਟ ਲੱਗ ਗਈ ਸੀ ਤੇ ਜਿਨ੍ਹਾਂ ਦਾ ਡਾਕਟਰੀ ਇਲਾਜ ਕਰਾਇਆ ਗਿਆ ਜੀ।